ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਤੁਸੀਂ ਸਦਾ ਖੁਸ਼ ਰਹੋ। ਤੇ ਗੱਲ ਕਰਦੇ ਹਾਂ ਆਪਾਂ ਵੀ ਖੁੱਲ੍ਹ ਕੇ ਜੀਓ, ਡਰੋ ਨਾ। ਕਈ ਕਈ ਗੱਲਾਂ ਨਾ ਮੇਰੇ ਦਿਲ 'ਚ ਰਹਿ ਜਾਂਦੀਆਂ, ਮੈਂ ਤੁਹਾਡੇ ਨਾਲ ਸ਼ੇਅਰ ਤਾਂ ਕਰਨਾ ਚਾਹੁੰਦੀ ਹਾਂ ਪਰ ਮੈਂ ਕਰਦੀ ਨਹੀਂ। ਮੈਨੂੰ ਇੰਨਾ ਕੁ ਜ਼ਰੂਰ ਪਤਾ ਵੀ ਕੁਛ ਕੁ ਲੋਕ ਨਾ ਜਿਹੜੇ ਮੈਂਟਲੀ ਟੌਰਚ ਹੁੰਦੇ ਆ, ਜਾਂ ਜਿਨ੍ਹਾਂ ਦੇ ਦਿਲ 'ਚ ਬਾਹਲੇ ਸਵਾਲ ਹੁੰਦੇ ਆ, ਤਾਂ ਜਾਂ ਜਿਹੜੇ ਵੀ ਆਪਣੇ ਆਪ 'ਚ ਹੀ ਕਫੇ ਹੋਈ ਜਾਂਦੇ ਆ ਕਿਸੇ ਚੀਜ਼ ਨੂੰ ਲੈ ਕੇ, ਨਾ ਤਾਂ ਉਹ ਕਿਸੇ ਨਾਲ ਗੱਲ ਕਰਦੇ ਆ, ਨਾ ਉਹ ਗਿਲ ਦਲ ਮਤਲਬ ਦਿਲ ਦੀ ਗੱਲ ਦੱਸਦੇ ਆ ਕਿਸੇ ਨੂੰ, ਆਪਣੇ ਆਪ 'ਚ ਹੀ ਖਪਜੀ ਜਾਂਦੇ ਆ, ਖੁੱਭਜੀ ਜਾਂਦੇ ਆ, ਖਪਜੀ ਜਾਂਦੇ ਆ, ਮੈਂਟਲ ਹੋ ਜਾਂਦੇ। ਸੱਚੀ ਮੈਂ ਕੁਛ ਕੁ ਲੇਡੀਜ਼ ਨੂੰ ਇੰਨਾ ਕੁ ਜ਼ਰੂਰ ਸਿੱਖੀ ਆ ਵੀ ਜਿਹੜੇ ਨਾ ਆਪਣੀਆਂ ਬਿਮਾਰੀਆਂ ਨੂੰ ਲੈ ਕੇ ਮਾਨਸਿਕ ਤੌਰ 'ਤੇ ਬਿਮਾਰ ਹੋਏ ਬੈਠੇ ਆ। ਬਿਮਾਰੀਆਂ ਨਹੀਂ ਉਹਨਾਂ ਨੂੰ ਵੱਡੀਆਂ ਹੁੰਦੀਆਂ, ਟੈਨਸ਼ਨ ਹੀ ਵੱਡੀਆਂ ਲੈ ਜਾਂਦੇ ਆ। ਕੀ ਕਰਾਂ ਮੈਂ ਉਹਨਾਂ ਲੋਕਾਂ ਦਾ? ਮੈਂ ਵੀਡੀਓ 'ਚ ਤੁਹਾਨੂੰ ਰੋਜ਼ ਸਮਝਾਉਣੀ ਆ, ਹੈ ਨਾ, ਤੁਹਾਡੇ 'ਤੇ ਅਸਰ ਹੰਡਰਡ ਪਰਸੈਂਟ ਹੋਣਾ ਚਾਹੀਦਾ ਮੇਰੀਆਂ ਗੱਲਾਂ ਦਾ। ਤੁਹਾਡੇ ਇੱਕ ਸਾਹਮਣੇ ਜਿਉਂਦੀ ਜਾਗਦੀ ਤਸਵੀਰ ਬੈਠੀ ਹੈ ਵੀ ਜਿਹਨੇ ਲੱਖਾਂ ਬਿਮਾਰੀਆਂ, ਲੱਖਾਂ ਦਰਦ ਹੰਢਾਏ ਹੋਏ ਆ, ਸਭ ਕੁਛ ਹੰਢਾਇਆ ਹੋਇਆ, ਤੁਸੀਂ ਉਹਤੇ ਤਾਂ ਬਲੀਵ ਕਰੋ। ਰੋਜ਼ ਤਾਂ ਨਹੀਂ ਤੁਹਾਨੂੰ ਕੋਈ ਸਮਝਾਉਣ ਆਊਗਾ। ਜੇ ਤੁਸੀਂ ਕਹੋ ਵੀ ਸਾਨੂੰ ਕੋਈ ਰੋਜ਼ ਸਮਝਾਉਣ ਆਊਗਾ, ਰੋਜ਼ ਸਮਝਾਉਣ ਕੋਈ ਨਹੀਂ ਆਉਂਦਾ ਇੱਥੇ। ਮੈਂ ਚਾਹੁੰਦੀ ਹਾਂ ਵੀ ਤੁਸੀਂ ਆਪਣੇ ਆਪ 'ਚ ਆਪਣੀ ਇੱਜ਼ਤ ਕਰੋ, ਆਪਣੇ ਆਪ 'ਚ ਰਹੋ, ਵਧੀਆ ਲੋਕਾਂ ਨਾਲ ਮਿਲੋ ਜੁਲੋ, ਇੱਕ ਦੂਜੇ ਤੋਂ ਛੱਡਣਾ ਛੱਡ ਦਿਓ। ਅਤੇ ਕਿਸੇ ਦੇ ਘਰੇ ਕਾਰ ਆ ਜਾਏ, ਕਿਸੇ ਦੇ ਕਿਸੇ ਨੇ ਕੋਠੀ ਪਾ ਲਈ, ਕਿਸੇ ਨੇ ਕੁਛ ਵੀ ਲੈ ਲਿਆ, ਗੱਲ ਨਾ ਕਰੋ ਉਹਨਾਂ ਲੋਕਾਂ ਦੀ। ਕੋਈ ਕੋਠੀ ਪਾ ਰਿਹਾ, ਅਗਲਾ ਆਪਣੇ ਦਮ 'ਤੇ ਪਾ ਰਿਹਾ। ਕੋਈ ਕਾਰ ਲਿਆਇਆ, ਆਪਦੇ ਦਮ 'ਤੇ ਲਿਆਇਆ। ਆਪਾਂ ਮੰਗਣਾ ਕੀਹਤੋਂ ਹੈ ਜੀ? ਵਾਰ-ਵਾਰ ਕਹਿਣੀ ਆ, ਮੰਗਣਾ ਕੀਹਤੋਂ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਗੁਰੂ ਰਾਮਦਾਸ ਤੋਂ। ਅੱਜ ਮੇਰੀ ਸਿਹਤ ਠੀਕ ਨਹੀਂ, ਤੁਹਾਨੂੰ ਮੇਰੀਆਂ ਅੱਖਾਂ ਤੋਂ ਪਤਾ ਲੱਗ ਚੱਲਿਆ ਹੋਣਾ, ਮੈਂ ਥੋੜ੍ਹਾ ਜਿਹਾ ਉਲਟ ਪੁਲਟ ਖਾ ਗਈ ਅਤੇ ਉਹਦੇ ਕਰਕੇ ਸਾਡਾ ਪੇਟ ਖਰਾਬ ਆ। ਇੱਕ ਘਰ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਆ, ਸਾਰਾ ਘਰ ਦਾ ਕੰਮ ਮੈਂ ਆਪ ਕਰਦੀ ਹਾਂ, ਹੁਣ ਵੀ ਇਸ ਹਾਲਤ ਵਿੱਚ ਵੀ। ਹਾਲਾਂਕਿ ਮੇਰੇ ਸਰੀਰ ਦੇ ਵਿੱਚ ਮੈਨੂੰ ਲੱਗਦਾ ਡਾਕਟਰਾਂ ਨੇ ਛੱਡਿਆ ਹੀ ਕੁਛ ਨਹੀਂ, ਇਕੱਲਾ ਦਿਲ ਜਿਹਾ ਰਹਿ ਗਿਆ ਅਤੇ ਹੋਰ ਕੁਛ ਨਹੀਂ ਮੈਨੂੰ ਲੱਗਦਾ ਹੈ ਨਹੀਂ ਮੇਰੇ ਸਰੀਰ 'ਚ। ਸਭ ਪਿੱਤੇ ਪੱਤੇ ਕਿੱਧਰੇ ਯੂਟਰਸਾਂ, ਕਿੱਧਰੇ ਪੈਂਕਸਾਂ, ਪਤਾ ਨਹੀਂ ਕਿੱਧਰੇ ਕਿੱਧਰੇ ਗਏ, ਪਰ ਮੈਂ ਕਦੇ ਫੀਲ ਨਹੀਂ ਕੀਤਾ ਵੀ ਕਿੱਧਰ ਗਿਆ। ਮੈਂ ਕਹਿੰਦੀ ਹਾਂ ਕੁਛ ਨਹੀਂ ਹੁੰਦਾ, ਜਿਸ ਨੇ ਜ਼ਿੰਦਗੀ ਦਿੱਤੀ ਹੈ ਆਪੇ ਅੱਗੇ ਲੈ ਕੇ ਜਾਊਗਾ। ਜਿੰਨਾ ਚਿਰ ਤੁਸੀਂ ਮੈਂਟਲੀ ਸਟਰੋਂਗ ਨਹੀਂ ਹੁੰਦੇ, ਹੈ ਨਾ, ਤੁਹਾਡਾ ਕੁਛ ਨਹੀਂ ਹੋ ਸਕਦਾ। ਜੇ ਮੈਂ ਤੁਹਾਨੂੰ ਕਹਾਂ ਨਾ ਵੀ ਮੇਰੀਆਂ ਵੀਡੀਓ ਦੇਖ ਕੇ ਤੁਹਾਡੇ ਖੰਭ ਲੱਗ ਜਾਣਗੇ, ਤੁਸੀਂ ਉੱਡਣ ਲੱਗ ਜਾਓਗੇ, ਨਹੀਂ, ਮੈਂ ਤਾਂ ਸਿਰਫ ਤੁਹਾਨੂੰ ਗੱਲਾਂ ਦੱਸ ਸਕਦੀ ਹਾਂ। ਅਸਰ ਕਰਨਾ ਉਹਨਾਂ 'ਤੇ ਤੁਹਾਡਾ ਫਰਜ਼ ਹੈ। ਜੇ ਮੈਂ ਵਾਰ-ਵਾਰ ਇੱਕ ਗੱਲ ਰਿਪੀਟ ਕਰੂੰਗੀ, ਤੁਹਾਨੂੰ ਵੀ ਚੰਗੀ ਨਹੀਂ ਲੱਗਣੀ। ਕਹਿੰਦੇ ਨਹੀਂ ਹੁੰਦੇ, ਇੱਕ ਦਿਨ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦਾਦੇ ਮੰਗਾਉਣਾ। ਵਾਰ-ਵਾਰ ਆਪਾਂ ਕਿਸੇ ਚੀਜ਼ ਨੂੰ ਰਿਪੀਟ ਨਹੀਂ ਕਰ ਸਕਦੇ, ਤੀਜੇ ਦਿਨ ਤਾਂ ਉਹ ਦਾਦੇ ਮੰਗਾਉਣੀ ਗੱਲ ਹੀ ਬਣ ਜਾਂਦੀ ਹੈ। ਸੋ ਜਿਹੜਾ ਮੈਂ ਤੁਹਾਨੂੰ ਗੱਲਾਂ ਕਰਦੀ ਹੁੰਦੀ ਹਾਂ, ਮੈਂ ਹੱਡ ਬੀਤੀਆਂ ਕਰਦੀ ਹੁੰਦੀ ਹਾਂ, ਮੇਰੇ 'ਤੇ ਬਲੀਵ ਕਰਿਆ ਕਰੋ ਤੁਸੀਂ। ਇੰਨਾ ਕੁ ਤਾਂ ਬਲੀਵ ਕਰਿਆ ਕਰੋ ਵੀ ਮੈਂ ਆਪਣੀ ਸਟੋਰੀ ਲਾਈਫ ਦੀ ਤੁਹਾਨੂੰ ਦੱਸ ਰਹੀ ਹਾਂ। ਕਿਉਂ ਦੱਸ ਰਹੀ ਹਾਂ? ਤੁਸੀਂ ਸਟਰੋਂਗ ਹੋਵੋ, ਤੁਸੀਂ ਮੈਂਟਲੀ ਸਟਰੋਂਗ ਹੋਵੋ, ਫਿਜ਼ੀਕਲੀ ਸਟਰੋਂਗ ਹੋਵੋ। ਮੈਨੂੰ ਐ ਮੈਨੂੰ ਖੁਸ਼ੀ ਹੋਊ ਜੇ ਤੁਸੀਂ ਮਤਲਬ ਮੇਰੇ ਤੋਂ ਕੁਛ ਸਿੱਖੋਗੇ, ਕਿਉਂਕਿ ਮੈਂ ਉਮਰ 'ਚ ਜਿਹੜੀਆਂ ਚੀਜ਼ਾਂ ਹੰਢਾਈਆਂ ਤੁਹਾਨੂੰ ਉਹ ਦੱਸਦੀ ਹਾਂ। ਅਤੇ ਗੱਲ ਕਰਦੇ ਆਪਾਂ ਸਾਰਾ ਦਿਨ ਆਪਾਂ ਮੱਚੂ ਸੜੂ ਮੱਚੂ ਸੜੂ, ਇਹ ਨਾ ਕਰਿਆ ਕਰੋ। ਜ਼ਿੰਦਗੀ ਦੋ ਪਲ ਦੀ ਹੈ, ਇਹਨੂੰ ਖੁੱਲ੍ਹ ਕੇ ਜਿਊਵੋ। ਜਦੋਂ ਤੁਸੀਂ ਜ਼ਿੰਦਗੀ ਜਿਉਣ ਸਿੱਖ ਗਏ ਨਾ, ਆਪਣੇ ਆਪ 'ਚ ਮਸਤ ਰਹਿਣ ਲੱਗ ਗਏ, ਤਾਂ ਤੁਸੀਂ ਇੱਕ ਦਿਨ ਬਹਿ ਕੇ ਜ਼ਰੂਰ ਸੋਚੋਗੇ ਵੀ ਯਾਰ ਊਈਂ ਐਵੇਂ ਲੋਕਾਂ ਪਿੱਛੇ ਲੱਗ ਕੇ ਲੋਕਾਂ ਲਈ ਸੋਚੀ ਗਏ, ਫਲਾਣੇ ਨੇ ਕੋਠੀ ਪਾ ਲਈ, ਫਲਾਣੇ ਨੇ ਕਾਰ ਲੈ ਲਈ, ਫਲਾਣੇ ਨੇ ਆਹ ਕਰ ਲਿਆ, ਆਪਾਂ ਤਾਂ ਊਈਂ ਸੜੀ ਗਏ, ਭੈਣ ਜ਼ਿੰਦਗੀ ਟਪਾ ਲਈ ਸਾਰੀ। ਜ਼ਿੰਦਗੀ ਬਹੁਤ ਛੋਟੀ ਹੈ, ਇਹਨੂੰ ਇੰਜੋਏ ਕਰੋ। ਰੱਬ ਨੇ ਦਿੱਤੀ ਹੈ ਨਾ, ਇਹਨੂੰ ਇੰਜੋਏ ਕਰਨਾ ਸਿੱਖੋ। ਸਾਰਾ ਦਿਨ ਜੇ ਕਿਸੇ ਚੀਜ਼ ਤੋਂ, ਬਿਮਾਰੀ ਤੋਂ ਡਰ ਡਰੋਂਗੇ, ਬਿਮਾਰੀ ਤੋਂ ਚੱਲ ਤੁਹਾਡੀਆਂ ਬਿਮਾਰੀਆਂ ਠੀਕ ਹੋ ਜਾਣਗੀਆਂ, ਤਾਂ ਹਾਏ ਕਰਜ਼ਾ ਉਹ ਤੋਂ ਡਰੋਂਗੇ, ਉਹ ਤੋਂ ਖਹਿੜਾ ਛੁੱਟ ਜੂ ਤਾਂ ਕਹੋਗੇ ਮੈਨੂੰ ਤਾਂ ਫਲਾਣੇ ਤੋਂ ਡਰ ਲੱਗਦਾ, ਉਹ ਮੈਨੂੰ ਐਂ ਨਾ ਕਹਿ ਦੇ। <laughs> ਡਰ ਤਾਂ ਥਾਂ ਥਾਂ 'ਤੇ ਹੈ। ਫਿਰ ਕੀ ਕਰੋਗੇ? ਜਦੋਂ ਤੁਸੀਂ ਆਪਣੇ ਅੰਦਰੋਂ ਸਟਰੋਂਗ ਹੋਗੇ, ਫਿਰ ਤੁਹਾਨੂੰ ਇਹ ਚੀਜ਼ਾਂ ਤਪਾਉਣੋਂ ਹਟਣਗੀਆਂ। ਸਭ ਤੋਂ ਪਹਿਲਾਂ ਆਪਣੇ ਡਰ ਨੂੰ ਕੱਢ ਕੇ ਜ਼ਿੰਦਗੀ ਖੁੱਲ੍ਹ ਕੇ ਜੀਓ, ਠੀਕ ਹੈ? ਕਿਸੇ ਚੀਜ਼ ਤੋਂ ਡਰਿਆ ਨਾ ਕਰੋ, ਨਾ ਬਿਮਾਰੀ ਤੋਂ, ਨਾ ਕਰਜ਼ੇ ਤੋਂ, ਨਾ ਲੋਕਾਂ ਤੋਂ, ਨਾ ਕਿਸੇ ਤੋਂ ਡਰਨਾ, ਸਿਰਫ ਪਰਮਾਤਮਾ ਤੋਂ। ਡਰਨਾ ਕਦੋਂ ਆ? ਜਦੋਂ ਤੁਸੀਂ ਗਲਤ ਕਰ ਰਹੇ ਹੋ, ਉਦੋਂ ਡਰੋ। ਡਰਨਾ ਕਦੋਂ ਆ? ਜਦੋਂ ਤੁਸੀਂ ਕਿਸੇ ਦਾ ਹੱਕ ਖਾ ਰਹੇ ਹੋ, ਕਿਉਂਕਿ ਕਿਸੇ ਦਾ ਹੱਕ ਖਾ ਕੇ ਮਾਲਕ ਵੇਖ ਰਿਹਾ ਹੁੰਦਾ ਨਾ, ਤੁਹਾਨੂੰ ਭਰਨੀ ਪੈਣੀ ਹੈ, ਠੀਕ ਹੈ? ਡਰਿਆ ਉਦੋਂ ਕਰੋ ਜਦੋਂ ਕਿਸੇ ਬੇਸਹਾਰਾ ਬੰਦੇ 'ਤੇ ਤੁਸੀਂ ਜ਼ੁਲਮ ਕਰਦੇ ਹੋ, ਉਹਨਾਂ ਚੀਜ਼ਾਂ ਤੋਂ ਡਰਨਾ ਚਾਹੀਦਾ। ਆਹ ਕੀ ਚੀਜ਼ ਹੈ ਵੀ ਮੈਨੂੰ ਆਹ ਰੋਗ ਲੱਗ ਗਿਆ, ਹਾਏ ਮੈਂ ਤਾਂ ਡਰ ਗਿਆ ਮਰ ਨਾ ਜਾਵਾਂ, ਹਾਏ ਮੈਨੂੰ ਆਹ ਹੋ ਗਿਆ ਮੈਂ ਮਰ ਨਾ ਜਾਵਾਂ। ਉਹ ਮੈਂ ਸਮਝਾਉਂਦੀ ਥੱਕ ਗਈ ਕੁਛ ਲੇਡੀਜ਼ ਨੂੰ ਵੀ ਜਿੱਦਣ ਤੁਹਾਡੀ ਮੌਤ ਹੋਈ ਭਾਈ ਤੁਹਾਨੂੰ ਪਤਾ ਨਹੀਂ ਲੱਗਣਾ। ਮੈਂ ਕਹਿੰਦੀ ਹਾਂ ਨਿੱਤ ਮਰਨ ਨਾਲ ਤਾਂ ਫਿਰ ਇੱਕ ਦਿਨ ਹੀ ਮਰ ਜਾਓ, ਜਿਹੜਾ ਨਿੱਤ ਮਰਦੇ ਹੋ, ਹਾਏ ਮੈਂ ਮਰ ਨਾ ਜਾਵਾਂ, ਮੈਨੂੰ ਐ ਨਾ ਹੋ ਜੇ, ਹਾਏ ਮੈਨੂੰ ਆਹ ਰੋਗ ਲੱਗ ਗਿਆ, ਮੈਨੂੰ ਉਹ ਰੋਗ ਲੱਗ ਗਿਆ। ਫਿਰ ਕੀ ਹੈ, ਲੋਕ ਵੀ ਰੋਗ ਵੀ ਤਾਂ ਇਨਸਾਨਾਂ ਨੂੰ ਲੱਗਦੇ ਆ। ਕਿਉਂ ਕਿਉਂ ਆਪਦਾ ਤੁਸੀਂ ਆਉਣ ਵਾਲਾ ਕੱਲ੍ਹ ਅੱਜ ਖਰਾਬ ਕਰ ਰਹੇ ਹੋ? ਐਂ ਕਰਦੇ ਕਰਦੇ ਇੱਕ ਦਿਨ ਤੁਹਾਡੇ ਬੁੱਢੇ ਹੋ ਜਾਓਗੇ, ਫਿਰ ਬਹਿ ਕੇ ਸੋਚੋਗੇ ਜਦੋਂ ਜਮੈਣ ਬਹਿ ਕੇ ਐ ਮੰਜੇ 'ਚ ਹੱਲਣ ਲੱਗ ਗਏ ਵੀ ਯਾਰ ਮੈਂ ਤਾਂ ਸਾਰੀ ਜ਼ਿੰਦਗੀ ਕੱਢ ਲਈ, ਆਹ ਨਾ ਕਰਿਆ ਮੈਂ ਬਾਹ ਨਾ ਕਰਿਆ, ਫਿਰ ਫਾਇਦਾ ਕੀ ਹੈ? ਫਿਰ ਫਾਇਦਾ ਕੀ ਹੈ ਪਛਤਾਉਣ ਦਾ, ਜਦੋਂ ਚਿੜੀਆ ਚੋਗ ਹੀ ਚੁੱਗ ਗਈ, ਸਮਝ ਗਏ? ਹੱਸਣਾ ਜ਼ਿੰਦਗੀ 'ਚ ਜ਼ਰੂਰੀ ਹੈ, ਖੇਡਣਾ ਜ਼ਰੂਰੀ ਹੈ। ਜੇ ਦੇਖ ਜੇ ਤੁਸੀਂ ਕਿਸੇ ਨੂੰ ਰਿਲੀਜ਼ ਕਰਾਉਣਾ ਵੀ ਤੁਸੀਂ ਆਪਣੀ ਲਾਈਫ 'ਚ ਖੁਸ਼ ਹੈ, ਚਾਹੇ ਤੁਸੀਂ ਲੱਖ ਟੈਨਸ਼ਨਾਂ 'ਚੋਂ ਗੁਜ਼ਰ ਰਹੇ ਹੋ, ਅਗਲੇ ਅੱਗੇ ਜ਼ਰੂਰ ਹੱਸੋ ਅਤੇ ਹੱਸ ਕੇ ਟੱਪ ਜਾਓ। ਅਤੇ ਉਹ ਬੈਠਾ ਸੋਚੀ ਤੁਰਿਆ ਜਾਂਦਾ ਵੀ ਮੈਂ ਸੋਚਿਆ ਸੀ ਦੁਖੀ ਤਾਂ ਖੁਸ਼ੀ ਵਾਲਾ, ਉਹ ਤੇਰੇ ਨਾਲੋਂ ਵੱਧ ਉਹ ਦੁਖੀ ਹੋ ਜੂ ਵੀ ਹੱਸਿਆ ਕਾਹਤੋਂ ਹੈ। ਕਿਉਂਕਿ ਅੱਜ ਕੱਲ੍ਹ ਲੋਕ ਕਿਸੇ ਨੂੰ ਹੱਸਣਾ ਦੇਖ ਕੇ ਮਤਲਬ ਉਹ ਸੜ ਜਾਂਦੇ ਆ, ਕਿਉਂ ਹੱਸ ਰਿਹਾ, ਕਿਉਂ 'ਤੇ ਆ ਕੇ ਗੱਲ ਅੜ ਜਾਂਦੀ, ਕਿਉਂ ਹੱਸ ਰਿਹਾ, ਮੈਂ ਤੈਨੂੰ ਰੋਂਦੇ ਦੇਖਣਾ ਸੀ। ਅਤੇ ਫਿਰ ਤੁਸੀਂ ਵੀ ਤਿਆਰ ਹੀ ਹੁੰਦੇ ਹੋ ਇਹ ਕੰਮਾਂ ਵਾਸਤੇ। ਅਗਲੇ ਨੇ ਮਾੜਾ ਜਿਹਾ ਤੁਹਾਨੂੰ ਟੌਰਚ ਕੀਤਾ ਅਤੇ ਤੁਸੀਂ ਰੋਣਾ ਸ਼ੁਰੂ ਕਰਤਾ, ਅਗਲਾ ਆਪਦਾ ਕੰਮ ਕਰਕੇ ਲੰਘ ਜਾਂਦਾ, ਤੁਸੀਂ ਫਿਰ ਖੁਸ਼ ਹੋਈ ਜਾਂਦੇ, ਸੌਰੀ ਉਹ ਖੁਸ਼ ਹੋਈ ਜਾਂਦਾ, ਤੁਸੀਂ ਬੈਠੇ ਰੋਈ ਜਾਂਦੇ ਹੋ, ਮੈਨੂੰ ਐਂ ਕਹਿ ਤਾ, ਮੈਨੂੰ ਵਾਹ ਕਹਿ ਤਾ। ਉਹ ਮੈਂ ਭਲੇ ਮਾਨਸੋ, ਆਪਣੀ ਆਉਣ ਵਾਲੀ ਲਾਈਫ ਕਿਉਂ ਬਰਬਾਦ ਕਰੀ ਜਾਂਦੇ ਹੋ? ਜੋ ਤੁਹਾਡੇ ਹੱਥ 'ਚ ਨਹੀਂ ਉਹਨਾਂ ਚੀਜ਼ਾਂ ਲਈ ਕਿਉਂ? ਹੁਣ ਮੰਨ ਲਾ ਉੱਪਰ ਪੱਖਾ ਹੈ, ਮੇਰੇ ਆਹ ਸਿਰ 'ਤੇ ਪੱਖਾ, ਮੈਂ ਬਹਿ ਕੇ ਦੋ ਮਿੰਟ ਸੋਚੀ ਜਾਊਂਗੀ ਵੀ ਮੈਂ ਇਹਦੇ ਥੱਲੇ ਬਹਿ ਕੇ ਵੀਡੀਓ ਬਣਾਈ ਜਾਂਦੀ ਹਾਂ, ਹਾਏ ਪੱਖਾ ਨਾ ਮੇਰੇ 'ਤੇ ਡਿੱਗ ਪਏ, ਹਾਏ ਪੱਖਾ ਨਾ ਡਿੱਗ ਪਏ। ਇਹਦਾ ਹੱਲ ਹੈ ਕੋਈ? ਜੇ ਪੱਖੇ ਨੇ ਡਿੱਗਣਾ ਤਾਂ ਵੈਸੇ ਹੀ ਡਿੱਗੂ, ਮੇਰੇ ਸੋਚਣ ਨਾਲ ਤਾਂ ਹੀ ਡਿੱਗਦਾ। ਮੈਂ ਸਭ ਤੋਂ ਵੱਧ ਖੁਸ਼ਕਿਸਮਤ ਸਮਝੂੰਗੀ ਜੇ ਤੁਸੀਂ ਇਹਨਾਂ ਚੀਜ਼ਾਂ 'ਚੋਂ ਬਾਹਰ ਆ ਜਾਓਗੇ, ਜੇ ਮੇਰੀਆਂ ਗੱਲਾਂ 'ਤੇ ਅਸਰ ਕਰ ਗਏ। ਜਿਉਣਾ ਸਿੱਖੋ, ਥੋੜ੍ਹਾ ਜਿਉਣਾ ਸਿੱਖੋ, ਛੱਡ ਦਿਓ ਇੱਧਰ ਉੱਧਰ ਦੀਆਂ ਬੇਕਾਰ ਦੀਆਂ, ਜਿੰਨਾ ਫਾਲਤੂ ਕੰਮਾਂ 'ਚ ਤੁਰੇ ਫਿਰਦੇ ਹੋ, ਐਂ ਲਾਈਫ ਲੰਘ ਜੂ ਤੁਹਾਡੀ। ਓਨਾ ਸੋਚੋ ਜਿੰਨਾ ਤੁਹਾਡਾ ਫਰਜ਼ ਹੈ, ਐਨਾ ਨਾ ਸੋਚੋ ਕਿ ਆਪਣੇ ਆਪ ਨੂੰ ਜਿਉਣਾ ਹੀ ਭੁੱਲ ਜਾਓ, ਡਰ 'ਚ ਹੀ ਕੱਢ ਲਓ ਸਾਰੀ ਜ਼ਿੰਦਗੀ। ਜਦੋਂ ਡਰ 'ਚ ਪਏ ਰਹੋਗੇ ਨਾ, ਜ਼ਿੰਦਗੀ ਸੌਖੀ ਨਹੀਂ ਤੁਹਾਡੀ ਲੰਘਣੀ। ਜੋ ਬੰਦਾ ਡਰ ਕੇ ਜ਼ਿੰਦਗੀ ਜਿਉਂਦਾ ਉਹ ਕਾਮਯਾਬ ਕਦੇ ਨਹੀਂ ਹੁੰਦਾ। ਮੇਰੇ ਵਾਂਗੂ ਧੜਕ ਹੋ ਜਾਓ, ਹੋ ਹੁੰਦਾ ਜੋ ਹੋਈ ਜਾਣ ਦੇ, ਬੇਪਰਵਾਹ ਹੋ ਜਾਓ। ਗੁਰੂ ਨੂੰ ਪਤਾ ਕਿਉਂ ਪਿਆਰੇ ਲੱਗਦੇ ਆ ਬੇਪਰਵਾਹ ਬੰਦੇ? ਬੇਪਰਵਾਹ ਦਾ ਮਤਲਬ ਵੀ ਜ਼ਿੰਦਗੀ 'ਚ ਨਾ ਕਿਸੇ ਨੂੰ ਦੁੱਖ ਦੇਣਾ, ਨਾ ਲੈਣਾ ਨਾ ਦੇਣਾ, ਆਪਣੀ ਮਸਤੀ 'ਚ ਰਹਿੰਦੇ ਆ, ਹੱਸ ਕੇ ਖੇਡ ਕੇ ਜ਼ਿੰਦਗੀ ਕੱਟ ਰਹੇ ਆ। ਗੁਰੂ ਦੇ ਉਹ ਪਿਆਰੇ ਹੁੰਦੇ ਆ। ਗੁਰੂ ਦੇ ਕਮਲੇ ਬਣ ਜਾਓ। ਕੀ ਲੈਣਾ ਸਿਆਣੇ ਬਣ ਕੇ ਤੁਸੀਂ? ਸਿਆਣੇ ਬਣ ਕੇ ਕੀ ਖੱਟ ਲਿਆ? ਦੱਸ ਦਿਓ ਮੈਨੂੰ ਕਮੈਂਟ ਕਰਕੇ ਜੇ ਕੁਛ ਖੱਟਿਆ ਤਾਂ। ਇਹ ਤੋਂ ਪਹਿਲਾਂ ਸਿਆਣੇ ਬਣੇ ਹੋਏ ਸੀ ਥੋੜ੍ਹੇ, ਹੁਣ ਕਮਲੇ ਵੀ ਬਣ ਲਓ। ਸਾਨੂੰ ਨਹੀਂ ਪਤਾ ਬਈ ਉੱਧਰ ਕੀ ਹੋਈ ਜਾਂਦਾ। ਅਗਲਾ ਪੁੱਛੇ ਕੀ ਹੋ ਰਿਹਾ, ਕਿੱਧਰੋਂ ਆਇਆ, ਲੋਕਾਂ ਨੇ ਸਵਾਦ ਚੱਟਣਾ ਹੁੰਦਾ, ਕਿੱਧਰੋਂ ਆਇਆ ਓਏ, ਕਿਹਦੇ ਘਰੋਂ ਆਇਆ, ਕੀ ਹੋਈ ਜਾਂਦਾ ਸੀ ਉਹਨਾਂ ਦੇ ਘਰੇ? ਕਮਲੇ ਬਣ ਕੇ ਕਹਦੇ ਪਰ ਯਾਰ ਪਤਾ ਨਹੀਂ, ਆਪਾਂ ਤਾਂ ਧਿਆਨ ਨਹੀਂ ਦਿੱਤਾ, ਮੈਨੂੰ ਤਾਂ ਨਹੀਂ ਪਤਾ ਭਰਾਵਾ ਕੀ ਹੋਈ ਜਾਂਦਾ। That's it, ਗੱਲ ਮੁੱਕ ਗਈ। ਜਦੋਂ ਤੁਸੀਂ ਉਹਨੂੰ ਸਾਰਾ ਕੁਝ ਦੱਸੋਗੇ ਤਾਂ ਵਾਰ-ਵਾਰ ਘੇਰੂ ਨਾ ਤੁਹਾਨੂੰ। ਜਦੋਂ ਤੁਸੀਂ ਇੱਕ ਗੱਲ 'ਚ ਹੀ ਫਾਹਾ ਵੱਢਤਾ ਵੀ ਮੈਨੂੰ ਨਹੀਂ ਪਤਾ ਉੱਥੇ ਕੀ ਹੋ ਰਿਹਾ, ਉਹਨੇ ਤੁਹਾਨੂੰ ਬੁਲਾਉਣਾ ਹੀ ਨਹੀਂ, ਉਹ ਆਖੂ ਇਹਨੇ ਕਿਹੜਾ ਕੁਛ ਦੱਸਣਾ। ਇਹ ਤੁਸੀਂ ਅਗਲੇ ਨੂੰ ਦੱਸਣ ਲੱਗੇ ਹਾਂ ਜੀ ਉੱਥੇ ਆਹ ਹੋ ਰਿਹਾ, ਉੱਥੇ ਉਹ ਹੋ ਰਿਹਾ, ਉਹ ਵਾਰ-ਵਾਰ ਘੇਰੂ ਤੁਹਾਨੂੰ। ਅਰਥ ਕੱਢ ਲਿਆ ਕਰੋ ਮੇਰੀਆਂ ਗੱਲਾਂ ਤੋਂ ਮੈਂ ਕੀ ਕਹਿਣਾ ਚਾਹੁੰਦੀ ਹਾਂ।
ਇੰਨੀ ਵਧੀਆ ਰੱਬ ਨੇ ਜ਼ਿੰਦਗੀ ਦਿੱਤੀ ਹੈ। ਜੇ ਯਾਰ ਜ਼ਿੰਦਗੀ 'ਚ ਤੁਹਾਡੀ 'ਚ ਦੁੱਖ ਆ ਜਾਂਦਾ ਤਾਂ ਇਹਦਾ ਮਤਲਬ ਤੁਸੀਂ ਜ਼ਿੰਦਗੀ ਜਿਉਣਾ ਭੁੱਲ ਜਾਓਗੇ? ਮੈਂ ਤਾਂ ਭੁੱਲੀ ਨਹੀਂ, ਮੈਂ ਤਾਂ ਤੁਹਾਡੇ ਸਾਹਮਣੇ ਬੈਠੀ ਹਾਂ, ਆ ਬੈਠੀ ਹਾਂ। ਕਿਹੜੇ ਮਾੜੇ ਹਾਲਾਤ ਆ ਜਿਹੜੇ ਮੈਂ ਨਹੀਂ ਵੇਖੇ? ਕਿਹੜੇ ਉਹ ਟਾਈਮ ਆ ਜਿਹੜੇ ਮੈਂ ਨਹੀਂ ਕੱਢੇ? ਜਦੋਂ ਮੇਰੀ ਵਿਆਹ ਵਿਆਹ ਤੋਂ ਬਾਅਦ ਜ਼ਿੰਦਗੀ ਸ਼ੁਰੂ ਹੋਈ ਹੈ ਨਾ, ਮੈਨੂੰ ਅਕਾਲ ਪੁਰਖ ਵਾਹਿਗੁਰੂ ਦੀ ਕਸਮ, ਮੈਨੂੰ ਵਿਚਾਰੀ ਨੂੰ ਕਿਸੇ ਨੇ ਕੁਛ ਵੀ ਪਾ ਕੇ ਨਹੀਂ ਸੀ ਦਿੱਤਾ। ਇਹ ਗੱਲ ਸੱਚ ਹੈ ਵੀ ਮੈਂ ਆਪ ਦਾ ਵਿਚਾਰੀ ਨੇ ਆਪੇ ਕਮਰੇ ਬਣਾਏ, ਆਪੇ ਬੱਚੇ ਪੜ੍ਹਾਏ। ਕਾਰਨ ਮਿਹਨਤ, ਮਿਹਨਤ ਕੀਤੀ, ਮਿਹਨਤ ਵੀ ਕਮਲਿਆਂ ਵਾਂਗੂ ਕੀਤੀ। ਮਾੜੇ ਹਾਲਾਤਾਂ ਦਾ ਨਾ ਲੱਕ ਤੋੜਦਾ ਸੀ, ਇਹੋ ਜਿਹੀ ਮਿਹਨਤ ਕੀਤੀ ਸੀ ਅਤੇ ਪਰਵਾਹ ਨਹੀਂ ਸੀ ਕੀਤੀ। ਕਦੇ ਨਹੀਂ ਸੀ ਸੋਚਿਆ ਵੀ ਮੈਂ ਇਕੱਲੀ ਹਾਂ, ਮੈਂ ਇਕੱਲੀ ਕਰ ਰਹੀ ਹਾਂ। ਪਤਾ ਨਹੀਂ ਕੀ ਜਵਾਕਾਂ ਨੂੰ ਦੇਖ ਕੇ ਮੈਨੂੰ ਤਾਂ ਹੌਸਲਾ ਚੜ੍ਹੀ ਜਾਂਦਾ ਵੀ ਯਾਰ ਮੈਂ ਆਪਣੇ ਬੱਚੇ ਚੰਗੇ ਸਕੂਲਾਂ 'ਚ ਪੜ੍ਹਾਉਣੇ ਆ, ਮੈਂ ਅਫਸਰ ਬਣਾਉਣੇ ਆ। ਆਹੀ ਸੋਚ ਸੋਚ ਮੈਂ ਤਾਂ ਫੁੱਲੀ ਨਹੀਂ ਸੀ ਸਮਾਉਂਦੀ ਵੀ ਕੋਈ ਗੱਲ ਨਹੀਂ ਯਾਰ, ਅੱਜ ਆਪਣੇ 'ਚ ਜਾਨ ਹੈਗੀ ਆ, ਆਹ ਮਾੜਾ ਸਮਾਂ ਆਪਾਂ ਕੱਢ ਲਾਂਗੇ, ਨਿਕਲ ਜੂ। ਆਪਾਂ ਹੌਸਲੇ 'ਚ ਜਿਉਣਾ ਸਿੱਖੋ, ਹੌਸਲੇ 'ਚ। ਇਹ ਜ਼ਿੰਦਗੀ ਮੂਹਰੇ ਰਾਹ ਦੇ ਦਿੰਦੀ ਹੈ ਜਦੋਂ ਤੁਸੀਂ ਅੜ ਜਾਓ, ਜਦੋਂ ਤੁਸੀਂ ਜ਼ਿੰਦਗੀ ਨੂੰ ਕਹਿੰਦੇ ਤੂੰ ਚੀਜ਼ ਕੀ ਹੈ, ਮੈਨੂੰ ਦੁੱਖ ਦੇਣ ਵਾਲੀ ਤੂੰ ਕੌਣ ਹੁੰਦੀ ਹੈ, ਮੇਰਾ ਪਰਮਾਤਮਾ ਮੇਰੇ ਨਾਲ ਹੈ। ਉਦੋਂ ਜ਼ਿੰਦਗੀ ਵੀ ਤੁਹਾਡੇ ਮੂਹਰੇ ਨਾ ਐਂ ਚੱਲ ਪੈਂਦੀ ਹੈ ਵੀ ਇਹ ਬੰਦਾ ਤਾਂ ਅੜੀ ਵਾਲਾ ਭਰਾਵੋ। ਸਮਝ ਗਏ? ਹਾਰਨਾ ਨਹੀਂ, ਵਾਰ-ਵਾਰ ਕਹਿਣੀ ਆ, ਹਾਰਿਓ ਨਾ। ਜਦੋਂ ਤੁਸੀਂ ਮੇਰੇ ਕੋਲੇ ਸੋਹਣੀਆਂ ਗੱਲਾਂ ਕਰਦੇ ਹੋ ਨਾ, ਮੈਨੂੰ ਮੈਸੇਜ ਕਰਦੇ ਹੋ ਵੀ ਮੈਂ ਕੁਛ ਸਿੱਖਿਆ, ਮੈਨੂੰ ਆਹ ਮਿਲਿਆ, ਮੈਨੂੰ ਵਾਹ ਮਿਲਿਆ, ਤੁਸੀਂ ਸੋਚ ਨਹੀਂ ਸਕਦੇ ਮੇਰੀ ਖੁਸ਼ੀ ਦਾ ਕਿੱਡਾ ਟਿਕਾਣਾ, ਕੋਈ ਟਿਕਾਣਾ ਨਹੀਂ ਹੁੰਦਾ। ਮੈਂ ਬਹੁਤ ਖੁਸ਼ ਹੁੰਦੀ ਹਾਂ ਵੀ ਯਾਰ ਮੈਂ ਜ਼ਿੰਦਗੀ 'ਚ ਕੁਛ ਤਾਂ ਐਸਾ ਕੀਤਾ ਵੀ ਖੁਸ਼ ਨੇ ਮਹਾਰਾਜ, ਖੁਸ਼ ਨੇ, ਆਪਾਂ ਖੁਸ਼ ਹਾਂ। ਕਸਟਮਰ ਆ ਗਏ, ਆਪਾਂ ਕੰਟੀਨਿਊ ਰੱਖਾਂਗੇ। ਸੌਰੀ, ਵਿੱਚ ਦੀ ਉੱਠਣਾ ਪੈ ਜਾਂਦਾ, ਕਸਟਮਰ ਆ ਜਾਂਦੇ ਆ ਜੀ, ਕੀ ਕਰਾਂ, ਨਾਲ ਮੇਰਾ ਕੰਮ ਵੀ ਹੈ, ਮਿਹਨਤ ਵੀ ਜ਼ਰੂਰੀ ਹੈ। ਗੱਲ ਉੱਥੇ ਆ ਜਾਂਦੀ, ਜੇ ਮਿਹਨਤ ਨਹੀਂ ਕਰਾਂਗੇ ਤੇ ਖਾਵਾਂਗੇ ਕਿੱਥੋਂ? ਕਿੱਥੋਂ ਦੁਨੀਆ ਦੇ ਮੂੰਹ ਬੰਦ ਕਰਾਂਗੇ? ਜਿਹੜਾ ਨੇ ਆਪਣੇ ਸਿਰ 'ਤੇ ਚੜ੍ਹ ਚੜ੍ਹ ਭੰਗੜਾ ਪਾਇਆ, ਫਿਰ ਉਹਨਾਂ ਨੂੰ ਕਿਵੇਂ ਦੱਸਾਂਗੇ ਵੀ ਅਸੀਂ ਵੀ ਮਿਹਨਤੀ ਬੰਦੇ ਹਾਂ, ਅਸੀਂ ਵੀ ਕਮਾਈਆਂ ਕਰਨ ਜਾਣਦੇ ਹਾਂ, ਅਸੀਂ ਵੀ ਗੁਰੂ ਮਹਾਰਾਜ ਦੀਆਂ ਭੇਜੀਆਂ ਹੋਈਆਂ ਚੀਜ਼ਾਂ, ਸਾਡਾ ਵੀ ਕੋਈ ਰੁਤਬਾ ਹੈ। ਸਭ ਤੋਂ ਪਹਿਲਾਂ ਤਾਂ ਆਪਣਾ ਰੁਤਬਾ ਪਛਾਣਿਆ ਕਰੋ। ਰੁਤਬਾ ਪਛਾਣਨ ਵਾਲਿਆਂ ਨੂੰ ਕੋਈ ਸਿੱਟ ਨਹੀਂ ਸਕਦਾ। ਅਤੇ ਆਪਾਂ ਨੂੰ ਤਾਂ ਰੱਬ ਨੇ ਰਾਜੇ ਬਣਾ ਕੇ ਭੇਜਿਆ ਅਤੇ ਰਾਜੇ ਰਵਾਂਗੇ, ਫਿਰ ਕੀ ਹੈ, ਦੁੱਖ ਕੀ ਹੈ ਜ਼ਿੰਦਗੀ 'ਚ? ਆਉਂਦੇ ਆ, ਚੱਲ ਵੀ ਜਾਂਦੇ ਆ। ਹਾਂ, ਦੁੱਖ ਮੇਰੇ ਕੋਲੇ ਆਏ ਸੀ, ਛੂ ਮੰਤਰ ਹੋ ਗਏ, ਆਪੇ ਦੁੱਖ ਭੱਜ ਗਏ। ਦੁੱਖ ਵੀ ਬੇਸ਼ਰਮ ਹੋ ਕੇ ਉੱਡ ਗਏ ਮੇਰੇ ਕੋਲੋਂ ਵੀ ਇਹਨੇ ਤਾਂ ਨਹੀਂ ਡੋਲੀ ਇਹ, ਇਹਨੇ ਤਾਂ ਆਪਣੀ ਜਿਹੜੀ ਜੰਗ ਹੈ ਜਾਰੀ ਰੱਖੀ ਹੈ। ਜ਼ਿੰਦਗੀ ਦਾ ਨਾਮ ਹੈ ਜੰਗ। ਆਪਾਂ ਕਹਿੰਦੇ ਨੇ ਨਾ ਜ਼ਿੰਦਗੀ, ਜ਼ਿੰਦਗੀ ਦਾ ਦੂਸਰਾ ਨਾਮ ਜੰਗ ਹੈ। ਹਰ ਪਲ ਆਪਾਂ ਜੰਗ ਕਰਦੇ ਹਾਂ, ਹੱਕਾਂ ਲਈ ਜੰਗ ਕਰਦੇ ਹਾਂ, ਕਾਸੇ ਨਾ ਕਾਸੇ ਲਈ ਜੰਗ ਕਰਦੇ ਹਾਂ, ਕਿਤੇ ਕਿਸੇ ਚੀਜ਼ ਲਈ ਜੰਗ ਕਰਦੇ ਹਾਂ। ਇਹ ਜੰਗ ਹੈ ਜ਼ਿੰਦਗੀ। ਅਤੇ ਸਭ ਤੋਂ ਵੱਧ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ, ਮੇ ਮਤਲਬ ਮੈਂ ਜਿਉਂ ਮੇਰੀ ਸੁਰਤ ਸੰਭਲੀ ਸੀ, ਮੇਰਾ ਉਦੋਂ ਤੋਂ ਇੱਕ ਇੱਕ ਛੋਟਾ ਜਿਹਾ ਸ਼ੌਂਕ ਸੀ ਵੀ ਮੈਂ ਕੁਛ ਕਰਾਂ ਜ਼ਿੰਦਗੀ 'ਚ, ਕੁਛ ਕਰਕੇ ਵਿਖਾਵਾਂ। ਬਾਹਲਾ ਮੈਨੂੰ ਐਂ ਹੁੰਦਾ ਵੀ ਮੇਰਾ ਕੋਈ ਆਪਦਾ ਕੰਮ ਹੋਵੇ, ਆਪਦਾ ਕੰਮ ਹੋਵੇ। ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਆਪਣੇ ਆਪ 'ਚ ਹੀ ਉਲਝਦੀ ਰਹਿੰਦੀ ਸੀ ਅਤੇ ਮੈਂ ਕੱਪੜਿਆਂ ਦਾ ਕੰਮ ਪਤਾ ਕਿਉਂ ਕੀਤਾ? ਵੀ ਮੈਂ ਕੱਪੜਿਆਂ ਦਾ ਕੰਮ ਕਰਕੇ ਹੁਣ ਆਪਦਾ ਖਰਚਾ ਪਾਣੀ ਜਿਹੜਾ ਉਹ ਕੱਢਦੀ ਹਾਂ ਅਤੇ ਮੈਨੂੰ ਬਾਹਲਾ ਵਧੀਆ ਲੱਗਦਾ ਵੀ ਇਹ ਮੇਰੀ ਕਮਾਈ ਆ। ਆਥਣੇ ਅੱਗੇ ਮੇਰਾ ਦਵਾਈਆਂ ਖਾ ਕੇ ਖੂਨ ਨਹੀਂ ਸੀ ਵੱਧਦਾ, ਹੁਣ ਮੇਰਾ ਬਿਨਾਂ ਮਤਲਬ ਹੀ ਖੂਨ ਵੱਧ ਜਾਂਦਾ। ਮੈਨੂੰ ਖੁਸ਼ੀ ਹੁੰਦੀ ਹੈ। ਜੋ ਖੁਸ਼ੀ ਤੁਹਾਨੂੰ ਨੈਚੁਰਲੀ ਕੁਦਰਤੀ ਚੀਜ਼ਾਂ 'ਚੋਂ ਮਿਲਦੀ ਹੈ ਨਾ, ਉਹ ਦਵਾਈਆਂ ਖਾ ਕੇ ਨਹੀਂ ਮਿਲਦੀ। ਅਤੇ ਬਾਕੀ ਜਿਹੜੀ ਜ਼ਿੰਦਗੀ ਹੈ, ਜ਼ਿੰਦਗੀ ਤੋਂ ਹਾਰਨਾ ਤਾਂ ਸਿੱਖੋ ਨਾ। ਜੇ ਜੰਗ ਲੜਨੀ ਹੈ ਨਾ ਜ਼ਿੰਦਗੀ ਦੀ, ਭੁੱਲ ਜਾਓ ਹਾਰਨਾ ਹੋਰਨਾ, ਐ ਪੈਰਾਂ 'ਚ ਰੋਲ ਦਿਓ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜੀਆਂ ਤੁਹਾਨੂੰ ਤੰਗ ਕਰਦੀਆਂ। ਗੁਰੂ ਮਹਾਰਾਜ ਦੇ ਚਰਨਾਂ ਨਾਲ ਲੱਗ ਕੇ ਰਹੋ, ਡਰ ਕੇ ਰਹੋ ਇਸ ਅਕਾਲ ਪੁਰਖ ਵਾਹਿਗੁਰੂ ਤੋਂ, ਅਤੇ ਕੰਮ ਤਾਂ ਤੁਹਾਡੇ ਮੂਹਰੇ ਵੀਰੇ ਸਾਰੇ ਰਾਹ ਦੇ ਦਿੰਦੇ ਆ। ਜਦੋਂ ਮੈਂ ਕੰਮ ਮੈਂ ਬਾਹਲੀਆਂ ਬੀਬੀਆਂ ਦੀਆਂ ਗੱਲਾਂ ਸੁਣਦੀ ਹਾਂ, ਮੈਂ ਸਮਝਾਉਣ ਦੀ ਕੋਸ਼ਿਸ਼ ਵੀ ਕਰਦੀ ਹਾਂ, ਬਟ ਉਹਨਾਂ ਨੂੰ ਸਮਝਾ ਨਹੀਂ ਪਾਉਂਦੀ, ਪਤਾ ਨਹੀਂ ਉਹ ਕਿੱਥੇ ਆ ਕੇ ਅਟਕ ਜਾਂਦੀਆਂ। ਮੈਂ ਉਹਨਾਂ ਨੂੰ ਦੱਸਿਆ ਸੀ ਵੀ ਮੈਂ ਇੱਕ ਲੱਖ ਪੈਂਤੀ ਹਜ਼ਾਰ ਦੇ ਕੱਪੜੇ ਤੋਂ ਕੰਮ ਤੋਰਿਆ ਸੀ। ਮੈਨੂੰ ਕੰਮ ਮੇਰੀ ਬੇਟੀ ਨੇ ਕਰਵਾਇਆ ਸੀ, ਹਾਲਾਂਕਿ ਮੇਰੇ ਕੋਲ ਇੰਨੇ ਪੈਸੇ ਹੈ ਨਹੀਂ ਸੀ, ਮੈਂ ਘਰ ਪਾ ਕੇ ਹਟੀ ਸੀ, ਉਹਨੇ ਕੰਮ ਕਰਵਾਇਆ ਸੀ। ਅਕਾਲ ਪੁਰਖ ਵਾਹਿਗੁਰੂ ਦੀ ਐਸੀ ਮਿਹਰ ਹੋਈ ਵੀ ਆਪਣਾ ਕੰਮ ਇੰਨਾ ਸੋਹਣਾ ਚੱਲ ਰਿਹਾ, ਬਾਹਰੋਂ ਲੋਕ ਜੁੜ ਰਹੇ ਆਪਣੇ ਨਾਲ, ਆਪਾਂ ਖੁਸ਼ ਹਾਂ। ਮੈਂ ਇੱਕ ਛੋਟੀ ਜਿਹੀ ਸ਼ੋਪ ਕੀਤੀ ਹੋਈ ਹੈ ਘਰੇ, ਛੋਟੀ ਜਿਹੀ, ਵੀ ਦੋ ਕੁ ਲੱਖ ਰੁਪਏ ਦਾ ਕੱਪੜਾ ਰੱਖਦੀ ਹਾਂ, ਅਤੇ ਤੁਸੀਂ ਐਂ ਦੇਖ ਲਓ ਵੀ ਬਾਹਰੋਂ ਬਾਹਰੋਂ ਵੀ ਲੋਕ ਮੈਥੋਂ ਕੱਪੜਾ ਮੰਗਵਾਉਂਦੇ ਆ। ਮੈਂ ਫਿਰ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੀ ਹਾਂ। ਮੈਂ ਐਡੀਆਂ ਐਡੀਆਂ ਖੁਸ਼ੀਆਂ ਨਾਲ ਵੀ ਖੁਸ਼ ਰਹਿੰਦੀ ਹਾਂ। ਲੋਕ ਕਰੋੜਾਂ ਰੁਪਈਆ ਕਮਾ ਕੇ ਖੁਸ਼ ਨਹੀਂ ਹੁੰਦੇ, ਜੇ ਮੈਂ ਦੋ ਸੌ ਕਮਾ ਲੈਂਦੀ ਹਾਂ ਨਾ, ਮੈਨੂੰ ਇੰਨਾ ਚਾਅ ਚੜ੍ਹਦਾ ਵੀ ਮੈਂ ਦੋ ਸੌ ਕਮਾ ਲਿਆ, ਮੇਰੀ ਆਪਣੀ ਕਮਾਈ ਹੈ, ਮੈਂ ਮਿਹਨਤ ਕੀਤੀ ਹੈ, ਅਤੇ ਮੈਨੂੰ ਮੈਨੂੰ ਚਾਅ ਚੜ੍ਹ ਜਾਂਦਾ। ਪਤਾ ਨਹੀਂ ਲੋਕ ਇੰਨੇ ਲੱਖਾਂ ਕਰੋੜਾਂ 'ਚ ਵੀ ਕਿਉਂ ਨਹੀਂ ਰੱਜਦੇ। ਮੈਂ ਤਾਂ ਐਸੀ ਹਾਂ ਵਿਚਾਰੀ, ਮੈਨੂੰ ਤਾਂ ਜੇ ਕੋਈ ਮਹੀਨੇ ਦੇ ਵਿੱਚ ਕੋਈ ਪੰਜ ਸੱਤ ਹਜ਼ਾਰ ਬਣ ਜੇ, ਚਾਅ ਨਹੀਂ ਚੱਕਿਆ ਜਾਂਦਾ ਵੀ ਯਾਰ ਅਸੀਂ ਪੈਸੇ ਕਮਾ ਲਏ। ਖੁਸ਼ੀ ਤਾਂ ਖੁਸ਼ੀ ਹੁੰਦੀ ਹੈ, ਖੁਸ਼ੀ ਨੂੰ ਲੱਭਣ ਦੀ ਕੋਸ਼ਿਸ਼ ਤਾਂ ਕਰੋ। ਤੁਸੀਂ ਤਾਂ ਬਾਹਲੇ ਹੋਰ ਚੱਕਰਾਂ 'ਚ ਪੈ ਗਏ, ਖੁਸ਼ੀ ਨੂੰ ਲੱਭਦੇ ਤੁਸੀਂ ਪੈਸਿਆਂ ਵਿੱਚੋਂ। ਤੁਹਾਨੂੰ ਐਂ ਲੱਗਦਾ ਵੀ ਸਾਡੇ ਕੋਲੇ ਦੋ ਲੱਖ ਰੁਪਈਆ ਹੋਊ ਤਾਂ ਅਸੀਂ ਖੁਸ਼ ਹੋਵਾਂਗੇ, ਨਹੀਂ ਤਾਂ ਖੁਸ਼ੀ ਨਹੀਂ। ਖੁਸ਼ੀ ਦਾ ਕੀ ਮੁੱਲ ਹੁੰਦਾ? ਲੋਕ ਮੇਲਾ ਦੇਖਣ ਜਾਂਦੇ ਆ, ਮੇਲੇ 'ਤੇ ਕਿਸੇ ਦੀ ਔਕਾਤ ਹੁੰਦੀ ਆ ਦੋ ਹਜ਼ਾਰ ਖਰੀਦ ਲਾਉਣ ਦੀ, ਕਿਸੇ ਦੀ ਪੰਜ ਦੀ ਅਤੇ ਕੋਈ ਸੌ ਦੀ, ਅਤੇ ਕੋਈ ਵਿਚਾਰਾ ਮੇਲੇ ਨੂੰ ਘੁੰਮ ਫਿਰ ਕੇ ਨਜ਼ਾਰੇ ਹੀ ਲੈ ਆਉਂਦਾ ਵੀ ਯਾਰ ਮੈਂ ਬਾਜ਼ਾਰ ਦੇਖ ਆਇਆ, ਉੱਥੇ ਦੁਕਾਨਾਂ ਸਜੀਆਂ ਸੀ ਅਤੇ ਉੱਥੇ ਲੰਗਰ ਬੜੇ ਲੱਗੇ ਸੀ, ਲੰਗਰ ਛਕ ਲੈਂਦਾ ਵਿਚਾਰਾ ਦਸ ਰੁਪਈਏ ਵੱਧ ਤੋਂ ਵੱਧ ਉਹ ਮੱਥਾ ਟੇਕਦਾ, ਮੇਲਾ ਉਹ ਵੀ ਦੇਖ ਆਉਂਦਾ ਅਤੇ ਮੇਲਾ ਉਹ ਵੀ ਦੇਖ ਲੈਂਦੇ ਜਿਹੜੇ ਲੱਖਾਂ ਰੁਪਈਆ ਜਾਣੀ ਕਿ ਹਜ਼ਾਰਾਂ 'ਚ ਲਾਏ ਆਉਂਦੇ ਆ, ਖਾ ਪੀ ਆਉਂਦੇ, ਇੰਜੋਏ ਕਰਦੇ। ਉਹਨੇ ਤਾਂ ਮਤਲਬ ਉਹ ਮੇਲਾ ਦਸ ਰੁਪਈਏ ਮੱਥਾ ਟੇਕ ਕੇ ਵੀ ਪੂਰੇ ਨਜ਼ਾਰੇ ਨਾਲ ਦੇਖ ਲਿਆ ਵੀ ਆਪਾਂ ਦੋ ਤਿੰਨ ਥਾਂ ਲੰਗਰ ਛਕਿਆ ਯਾਰ, ਬੜੀਆਂ ਸੋਹਣੀਆਂ ਖੇਡਾਂ ਜਾਂ ਬੜੇ ਸੋਹਣਾ ਮੇਲਾ ਸਜਿਆ ਸੀ, ਬੜੀਆਂ ਸੋਹਣੀਆਂ ਚੀਜ਼, ਉਹਨੇ ਇੰਜੋਏ ਕੀਤਾ। ਭਾਵ ਉਹਨੇ ਦਸ ਰੁਪਈਆਂ 'ਚ ਪੂਰੀ ਇੰਜੋਏਮੈਂਟ ਕੀਤੀ, ਪੂਰੀ ਵਧੀਆ ਖੁਸ਼ ਹੋ ਕੇ ਮੇਲੇ 'ਚੋਂ ਆਇਆ। ਇੱਕ ਵਿਚਾਰਾ ਪੰਜ ਹਜ਼ਾਰ ਲਾ ਕੇ ਵੀ ਗੱਡੀ 'ਚ ਬਹਿ ਕੇ ਛਿੱਤਰੋ ਛਿੱਤਰੀ ਹੁੰਦੇ ਆਉਂਦੇ ਆ।
ਤੂੰ ਐਂ ਕਰਤਾ, ਤੂੰ ਵਾਹ ਕਰਤਾ, ਮੈਂ ਤੈਨੂੰ ਐਂ ਕਿਹਾ ਸੀ, ਤੂੰ ਮੈਨੂੰ ਐਂ ਕਿਹਾ ਸੀ। ਉਹ ਪੰਜ ਹਜ਼ਾਰ ਲਾਇਆ ਵੀ ਉਹਨਾਂ ਦਾ ਬੇਕਾਰ ਹੈ, ਕਿਉਂਕਿ ਉਹ ਮੇਲੇ 'ਚ ਹੀ ਲੜਾਈ ਸ਼ੁਰੂ ਹੋ ਜਾਂਦੀ ਹੈ ਉਹਨਾਂ ਦੀ। ਮੈਂ ਤਾਂ ਆਹ ਲੈਣਾ ਸੀ, ਤੂੰ ਆਹ ਦਵਾ ਤਾ, ਤੈਨੂੰ ਆਹ ਕਿਹਾ ਸੀ। ਐਂ ਕਰਦੇ ਕਰਦੇ ਨਾ ਤਾਂ ਰੁਪਈਆ ਪੰਜ ਸੱਤ ਹਜ਼ਾਰ ਲਾ ਆਉਂਦੇ, ਨਾਲੇ ਖੁਸ਼ ਨਹੀਂ ਹੁੰਦੇ। ਲੈ ਮੈਂ ਤੈਨੂੰ ਕਹਿ ਤਾ ਸੀ, ਆਹ ਚੀਜ਼ ਥੋੜ੍ਹੀ ਸੀ, ਆਹ ਲੈਣੀ ਸੀ ਆਪਾਂ ਨੇ ਤਾਂ, ਤੂੰ ਲਈ ਆ, ਤੂੰ ਲੈ, ਤੈਂ ਤੈਂ ਟੈਂ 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 ਕਰਦੇ ਘਰੇ ਵਗ ਜਾਂਦੇ। ਇੱਕ ਵਿਚਾਰਾ ਆਨੰਦ ਲੈ ਆਉਂਦਾ ਮੇਲੇ 'ਚ। ਫਰਕ ਕਿੰਨਾ, ਮੇਲਾ ਉਹਨੇ ਵੀ ਦੇਖਿਆ, ਮੇਲਾ ਉਹਨੇ ਉਹਨੇ ਵਧੀਆ ਦੇਖਿਆ ਦਸ ਰੁਪਈਏ ਵਾਲੇ ਨੇ। ਕਹਿਣ ਦਾ ਭਾਵ ਵੀ ਤੁਸੀਂ ਜੇ ਥੋੜ੍ਹੇ 'ਚ ਵੀ ਹੋ ਤਾਂ ਵੀ ਖੁਸ਼ ਰਿਹਾ ਕਰੋ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਜਦੋਂ ਮਤਲਬ ਆਪਦੇ ਬੱਚਿਆਂ ਨਾਲ, ਮੈਂ ਬੱਚਿਆਂ ਨੂੰ ਬੱਚਿਆਂ ਨੂੰ ਲੈ ਕੇ ਕਿਹੜਾ ਵਿਸਾਖੀ 'ਤੇ ਵਗ ਗਈ, ਕਿਉਂਕਿ ਬੱਚਿਆਂ ਨੂੰ ਮੇਲਿਆਂ ਦਾ ਪਤਾ ਹੁੰਦਾ। ਰਿਸ਼ਤੇਦਾਰੀ 'ਚ ਮੈਂ ਬਹੁਤ ਘੱਟ ਜਾਂਦੀ ਸੀ, ਆਪਾਂ ਨੂੰ ਅਗਲਾ ਚੰਗਾ ਨਹੀਂ ਸਮਝਦਾ, ਆਪਾਂ ਜਾਣੋਂ ਹਟ ਗਏ। ਮੈਂ ਵਿਸਾਖੀ 'ਤੇ ਲੈ ਗਈ ਬੱਚਿਆਂ ਨੂੰ ਦਮਦਮਾ ਸਾਹਿਬ, ਤਖਤ ਦਮਦਮਾ ਸਾਹਿਬ, ਤਲਵੰਡੀ ਸਾਬੋ। ਮੈਂ ਜਦੋਂ ਵਿਸਾਖੀ 'ਤੇ ਲੈ ਗਈ ਅਤੇ ਉੱਥੇ ਮੈਨੂੰ ਤਾਂ ਪਤਾ ਵੀ ਨਾ ਲੱਗਿਆ ਮੱਥਾ ਟੇਕਣ ਵੇਲੇ, ਤਾਂ ਮੇਰੇ ਪਰਸ ਜਿਹਾ ਐਂ ਪਾਇਆ ਸੀ ਵੱਡਾ ਸਾਰਾ ਅਤੇ ਉਹਦੇ ਰੁਪਈਏ ਸਾਰੇ ਸੱਤਰ ਅੱਸੀ ਸੀ। ਅਤੇ ਮੈਂ ਸੋਚਿਆ ਵੀ ਦਸ ਕੁ ਰੁਪਈਏ ਮੱਥਾ ਟੇਕਾਂਗੇ, ਉਦੋਂ ਬੱਚੇ ਬਹੁਤ ਛੋਟੇ ਸੀਗੇ, ਹੈਗੀ ਅੱਠ ਦਸ ਸਾਲਾਂ ਦੀ ਗੱਲ। ਅਤੇ ਮੈਂ ਕਿਹਾ ਪੰਜਾਬ ਵੀ ਬੱਸਾਂ ਸਾਰੀਆਂ ਉਦੋਂ ਤਕਰੀਬਨ ਫਰੀ ਲੱਗ ਜਾਂਦੀਆਂ ਮੇਲੇ ਨੂੰ, ਵੀ ਆਪਣਾ ਕਿਹੜਾ ਕਿਰਾਇਆ ਲੱਗਦਾ, ਚਾਲੀ ਪੰਜਾਹ ਰੁਪਈਏ ਹੈਗੇ ਆਪਣੇ ਕੋਲ, ਕੋਈ ਚੀਜ਼ ਨੂੰ ਜੀਅ ਕਰਿਆ ਲੈ ਲਾਂਗੇ, ਕਿਉਂਕਿ ਅੱਠ ਦਸ ਸਾਲ ਪਹਿਲਾਂ ਪੰਜਾਹ ਸੱਠ ਰੁਪਈਏ ਦੀ ਬਹੁਤ ਕੀਮਤ ਸੀਗੀ। ਅਤੇ ਕਿਸੇ ਨੇ ਕੀ ਕੀਤਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਟਿਆ ਮੇਰਾ ਪਰਸ, ਮੇਰੇ ਬੱਖੀ 'ਤੇ ਵੀ ਉਹ ਚੀਜ਼ ਵੱਜੀ ਪਈ ਇੱਥੇ, ਜਾਣੀ ਕਿ ਨੀਚੇ ਪੇਟ ਕੋਲੇ, ਅਤੇ ਮੈਨੂੰ ਪਤਾ ਨਹੀਂ ਲੱਗਾ, ਨਾ ਮੇਰੇ ਦੁੱਖ ਲੱਗਾ, ਨਾ ਮੈਨੂੰ ਪਤਾ ਲੱਗਿਆ। ਉਹ ਮੇਰੇ ਪੈਸੇ ਕੱਢ ਕੇ ਲੈ ਗਿਆ ਕੋਈ, ਉਹ ਸੱਠ ਸੱਤਰ ਹੀ ਕੱਢ ਕੇ ਲੈ ਗਿਆ। ਕੁਦਰਤ ਮਾਲਕ ਦੀ, ਜਿਹੜੀ ਮੇਰੀ ਮੋਬਾਇਲ ਸੀ ਵਿਚਾਰੀ ਦੀ, ਛੋਟੀ ਜਿਹੀ ਮੋਬਾਇਲ ਹੁੰਦੀ ਸੀ ਮੇਰੇ ਕੋਲ, ਉਹ ਉੱਪਰ ਜੇਬ ਸੀ ਕੁੱਚੀ, ਉਹਦੇ 'ਚ ਰਹਿ ਗਈ, ਉਹ ਪਤਾ ਨਹੀਂ ਕਿਵੇਂ ਬਚ ਗਈ। ਉਹ ਮੈਂ ਜਦੋਂ ਲਾਈਨ 'ਚ ਲੱਗੀ ਜਾ ਰਹੀ ਸੀ, ਮੂਹਰੇ ਮੇਰੇ ਬੱਚੇ ਜਾ ਰਹੇ ਸੀ, ਅਤੇ ਆ ਜਿਹੜੇ ਸਾਈਡ 'ਤੇ ਮਤਲਬ ਪੁਲਿਸ ਵਾਲੇ ਹੁੰਦੇ ਆ ਭਾਈ, ਉਹਨਾਂ ਨੇ ਮੈਨੂੰ ਪੁਲਿਸ ਵਾਲੇ ਨੇ ਦੱਸਿਆ, ਕਹਿੰਦਾ ਭਾਈ ਤੇਰੇ ਕੱਪੜਿਆਂ 'ਤੇ ਕਹਿੰਦਾ ਇੰਨਾ ਬਲੱਡ ਕਿੱਥੋਂ ਨਿਕਲੀ ਜਾਂਦਾ। ਜਦੋਂ ਮੈਂ ਝਾਕੀ, ਮੈਂ ਕਿਹਾ ਮੇਰੇ ਬਲੱਡ ਕਿੱਥੋਂ ਨਿਕਲੀ ਜਾਂਦਾ। ਸੱਚੀ ਪਤਾ ਨਹੀਂ ਉਹਨੂੰ ਚਾਕੂ 'ਤੇ ਕੀ ਲਾ ਲੈਂਦੇ ਆ, ਮੇਰੇ ਦਰਦ ਨਹੀਂ ਹੋਇਆ, ਮੈਨੂੰ ਪਤਾ ਤੱਕ ਨਹੀਂ ਲੱਗਾ ਮੇਰੇ ਬਲੱਡ ਨਿਕਲ ਰਿਹਾ। ਜਦੋਂ ਮੈਂ ਝਾਕੀ ਤੇ ਮੇਰੇ ਉਹ ਪਰਸ ਵੀ ਮੇਰਾ ਫਟਿਆ ਹੋਇਆ ਸੀ ਅਤੇ ਮੇਰੀ ਕਮੀਜ਼ ਵੀ ਇੱਥੋਂ ਇੰਨੀ ਸਾਰੀ ਫਟੀ ਹੋਈ ਸੀ ਅਤੇ ਉੱਥੇ ਉਹ ਚਾਕੂ ਜਿਹਾ ਵੀ ਵੱਜਿਆ ਹੋਇਆ ਸੀ, ਉੱਥੋਂ ਮੇਰੇ ਬਲੱਡ ਨਿਕਲਿਆ ਸੀ। ਫਿਰ ਮੈਨੂੰ ਘਬਰਾਹਟ ਹੋ ਗਈ ਵੀ ਆਹ ਹੋ ਕੀ ਗਿਆ। ਸੱਠ ਸੱਤਰ ਰੁਪਈਏ ਸੀ ਮੇਰੇ ਵਿਚਾਰੀ ਦੇ, ਉਹ ਕੱਢ ਲਏ। ਦੇਖ ਲਾ ਵਿਸਾਖੀ। ਫਿਰ ਵੀ ਸਾਈਡ 'ਤੇ ਉਹਨਾਂ ਨੇ ਸਾਈਡ 'ਤੇ ਕੱਢ ਲਿਆ ਵੀ ਪੱਟੀ ਪੁੱਟੀ ਕਹਿੰਦੇ ਕਰਾਓ, ਉੱਥੇ ਮੈਡੀਕਲ ਵੀ ਹੁੰਦਾ। ਮੈਂ ਆਪਦੀ ਪੱਟੀ ਵੀ ਕਰਵਾਈ ਅਤੇ ਮੈਂ ਬਹਿ ਕੇ ਜਵਾਕਾਂ ਨੂੰ ਆਖਿਆ, ਮੈਂ ਕਿਹਾ ਦੱਸੋ ਹੁਣ ਮੈਂ ਤੁਹਾਨੂੰ ਮੇਲਾ ਕਾਹਦੇ ਨਾਲ ਦਿਖਾਵਾਂ? ਮੈਂ ਕਿਹਾ ਪੈਸੇ ਤਾਂ ਆਪਣੇ ਕੱਢ ਲਏ, ਆਪਣੇ ਕੋਲ ਤਾਂ ਹੁਣ ਜੇ ਰੱਬ ਨਾ ਕਰੇ ਆਪਾਂ ਨੂੰ ਕਿਰਾਏ ਵਾਲੀ ਬੱਸ 'ਤੇ ਜਾਣਾ ਪਏਗਾ, ਕਿਰਾਇਆ ਵੀ ਹੈ ਨਹੀਂ ਗਾ, ਕੀ ਕਰਾਂਗੇ? ਤਾਂ ਵੀ ਫਿਰ ਉੱਥੇ ਮਨ ਜਿਹਾ ਕਰੜਾ ਕਰਕੇ ਬੱਚਿਆਂ ਨੂੰ ਲੰਗਰ ਛਕਾਇਆ, ਮੱਥਾ ਵੀ ਟੇਕਿਆ, ਸਾਰਾ ਕੁਛ ਕੀਤਾ, ਕਰ ਕੁਰ ਕੇ ਰੱਬ 'ਤੇ ਆਸਰਾ, ਗੁਰੂ ਮਹਾਰਾਜ 'ਤੇ ਛੱਡੀਆਂ ਡੋਰਾਂ। ਅਤੇ ਜਦੋਂ ਮੱਥਾ ਮੁੱਥਾ ਟੇਕ ਕੇ ਆਏ ਅਤੇ ਕਹਿ ਮੈਂ ਤੁਹਾਨੂੰ ਦੱਸਿਆ ਨਾ ਵੀ ਰੱਬ ਹਰ ਵੇਲੇ ਆਪਣੇ ਨਾਲ ਹੁੰਦਾ, ਡੋਲਿਆ ਨਾ ਕਰੋ। ਪੈਸੇ ਮੇਰੇ ਕੱਢ ਲਏ ਸੀ, ਇਕੱਲਾ ਮੋਬਾਇਲ ਰਹਿ ਗਿਆ ਸੀ। ਅਤੇ ਇਹ ਸੋਚ ਕੇ ਮੈਂ ਕਿਹਾ ਆਪਾਂ ਚੱਲਾਂਗੇ ਬੱਸਾਂ ਕੋਲੇ ਵੀ ਵੀਰੇ ਮੇਰੇ ਤਾਂ ਪੈਸੇ ਨਿਕਲ ਗਏ, ਵੀ ਆਹ ਦੇਖੋ ਮੇਰੇ ਤਾਂ ਕੱਪੜੇ ਵੀ ਫਟੇ ਪਏ ਆ, ਵੀ ਚੋਰੀ ਹੋ ਗਈ ਮੇਰੀ ਤਾਂ। ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਬੱਸ ਵਾਲੇ ਨੂੰ ਕਹਿ ਦਾਂਗੇ, ਨਾ ਮੰਨੂਗਾ ਦੇਖਾਂਗੇ, ਦੇਖਾਂਗੇ ਜਦੋਂ ਬੱਸ ਕੋਲੇ ਜਾਵਾਂਗੇ। ਉਹ ਮੇਰੇ ਮਾਮਾ ਜੀ ਦਾ ਬੇਟਾ ਟੱਕਰ ਗਿਆ, ਕਦੇ ਟੱਕਰਿਆ ਨਾ ਟਕਰਾਇਆ ਨਾ, ਕਿਉਂਕਿ ਮੇਰੇ ਨਾਨਕੇ ਥੋੜ੍ਹੇ ਜਿਹੇ ਮਤਲਬ ਕਹਿ ਦਿੰਦੇ ਵੀ ਆਪਾਂ ਰਿਚ ਫੈਮਿਲੀ ਨੂੰ ਜਿਵੇਂ ਹੁੰਦੇ ਆ ਉੱਚੇ, ਸਮਝ ਗਏ ਹੋਵੋਗੇ ਤੁਸੀਂ ਮੇਰੀਆਂ ਗੱਲਾਂ ਤੋਂ। ਅਤੇ ਮੇਰੇ ਮਾਮਾ ਜੀ ਦਾ ਬੇਟਾ ਟੱਕਰ ਗਿਆ ਅਤੇ ਉਹਨੇ ਮੈਨੂੰ ਮੇਲੇ 'ਤੇ ਜਦੋਂ ਮਿਲਿਆ ਤਾਂ ਉਹ ਕਹਿੰਦਾ ਵੀ ਤੇਰੇ ਨਾਲ ਜਵਾਕ ਹੈ। ਮੈਂ ਕਿਹਾ ਹਾਂਜੀ। ਅਤੇ ਉਹਨੇ ਪੰਜਾਹ ਰੁਪਏ ਦਿੱਤੇ। ਮੈਂ ਕਿਹਾ ਨਹੀਂ ਸਾਨੂੰ ਨਹੀਂ ਸਾਨੂੰ ਨਹੀਂ ਚਾਹੀਦੇ। ਮੈਂ ਫਿਰ ਵੀ ਕਿਹਾ, ਮੈਂ ਕਿਹਾ ਨਹੀਂ ਚਾਹੀਦੇ, ਹਾਲਾਂਕਿ ਲੋੜ ਸੀ। ਉਹਨਾਂ ਨੇ ਜਿਵੇਂ ਆਪਾਂ ਕੁੜੀਆਂ ਨੂੰ ਦੇ ਦਿੰਦੇ, ਉਹਨਾਂ ਨੇ ਮੈਨੂੰ ਪੰਜਾਹ ਰੁਪਏ ਦਿੱਤੇ ਵੀ ਤੇਰੇ ਨਾਲ ਬੱਚੇ ਹੈ। ਉਹ ਪੰਜਾਹ ਦੇ ਵਿੱਚੋਂ ਵੀ ਅਸੀਂ ਫਿਰ ਅਸੀਂ ਖੁਸ਼ ਦੇ ਖੁਸ਼ ਦਸ ਵੀਹ ਜਵਾਕਾਂ ਨੂੰ ਖਵਾਏ ਅਤੇ ਬੱਸਾਂ ਫਰੀ ਲੱਗੀਆਂ, ਅਸੀਂ ਫਿਰ ਘਰੇ ਆ ਗਏ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਜ਼ਿਆਦਾ ਪੈਸਿਆਂ ਨਾਲ ਖੁਸ਼ ਨਹੀਂ ਰਹਿ ਸਕਦੇ। ਆਹ ਦਿਲ 'ਚੋਂ ਕੱਢ ਦਿਓ ਗੱਲਾਂ ਵੀ ਅਸੀਂ ਬਾਹਲਾ ਪੈਸਾ ਕਮਾ ਕੇ ਹੀ ਖੁਸ਼ੀ ਕਮਾ ਰੱਖਾਂਗੇ। ਖੁਸ਼ੀਆਂ ਛੋਟੀਆਂ ਛੋਟੀਆਂ ਗੱਲਾਂ 'ਚ ਵੀ ਹੁੰਦੀਆਂ ਗੀਆਂ। ਇਹ ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਦਸ ਹਜ਼ਾਰ ਤੁਹਾਡੀ ਜੇਬ 'ਚ ਅਤੇ ਫੇਰ ਹੀ ਤੁਹਾਨੂੰ ਖੁਸ਼ੀ ਮਿਲੂਗੀ। ਜਿਹੜੀ ਤੁਹਾਨੂੰ ਨੈਚੁਰਲੀ ਖੁਸ਼ੀ ਮਿਲਦੀ ਹੈ ਨਾ, ਉਹ ਤੁਹਾਨੂੰ ਕਿਤੋਂ ਮਿਲ ਨਹੀਂ ਸਕਦੀ। ਅਤੇ ਮੇਰੀ ਵੀਡੀਓ ਲੰਬੀ ਹੋ ਚੱਲੀ ਆ, ਪਲੀਜ਼ ਇਹ ਮੇਰੀਆਂ ਗੱਲਾਂ ਨੂੰ ਸਮਝਿਆ ਕਰੋ। ਸਾਰਾ ਕੁਛ ਪੈਸਾ ਨਹੀਂ ਹੁੰਦਾ, ਇਨਸਾਨ ਵੀ ਬਹੁਤ ਕੁਛ ਹੁੰਦੇ ਆ। ਇਨਸਾਨੀਅਤ ਬਹੁਤ ਵੱਡੀ ਚੀਜ਼ ਹੈ। ਕਿਸੇ ਨੂੰ ਪਿਆਰ ਕਰਕੇ ਦੇਖੋ, ਦਿਲੋਂ ਚਾਹ ਕੇ ਦੇਖੋ ਕਿਸੇ ਨੂੰ, ਬਹੁਤ ਕੁਛ ਹੈ ਦੁਨੀਆ 'ਤੇ, ਪਰ ਤੁਹਾਡੀ ਸੋਚ ਕਰਕੇ ਚੀਜ਼ਾਂ ਖਤਮ ਹੋ ਚੱਲੀਆਂ। ਅਤੇ ਮੈਂ ਸਮਝਾਉਂਦੀ ਸਮਝਾਉਂਦੀ ਥੱਕ ਜਾਂਦੀ ਹਾਂ ਇਹ ਗੱਲਾਂ ਤੁਹਾਨੂੰ। ਸਾਰਾ ਕੁਛ ਪੈਸਾ ਨਹੀਂ ਹੁੰਦਾ, ਇਨਸਾਨ ਵੀ ਕੁਛ ਚੀਜ਼ ਹੁੰਦੀ ਹੈ। ਜੇ ਤੇਰੇ ਕੋਲ ਮੇਜ਼ 'ਤੇ ਇੱਥੇ ਦਸ ਹਜ਼ਾਰ ਵੀਹ ਹਜ਼ਾਰ ਪਿਆ ਗਾ, ਉਹਨੇ ਤੈਨੂੰ ਚਾਹ ਕਰਕੇ ਲਿਆ ਕੇ ਨਹੀਂ ਦੇਣੀ। ਜੇ ਤੇਰੇ ਕੋਲ ਕੀ ਕੋਈ ਇਨਸਾਨ ਪਿਆ ਤੇਰੇ ਬਰਾਬਰ 'ਚ, ਉਹਨੂੰ ਤੂੰ ਕਹਿ ਦੇਂਗਾ ਨਾ ਵੀ ਮੇਰਾ ਸਰੀਰ ਢਿੱਲਾ ਵੀਰੇ, ਚਾਹ ਬਣਾ ਕੇ ਲਿਆ, ਨਾਲੇ ਤਾਂ ਉਹ ਆਪ ਪੀਊਗਾ, ਨਾਲੇ ਤੈਨੂੰ ਪਿਆਊਗਾ। ਬਾਹਲੀ ਨਾ ਸੋਚ ਰੱਖਿਆ ਕਰੋ, ਆਪਣੀ ਭੁੱਖ ਨੂੰ ਇੰਨੀ ਨਾ ਵਧਾਓ ਵੀ ਉਹ ਭੁੱਖ ਦੇ ਚੱਕਰ 'ਚ ਹੀ ਤੁਸੀਂ ਜ਼ਿੰਦਗੀ ਕੱਢ ਜਾਓ, ਸਾਰੀ ਜ਼ਿੰਦਗੀ ਧੱਕੇ ਖਾਂਦੇ ਕੱਢ ਜਾਂਦੇ ਹੋ, ਭੁੱਖ ਨਹੀਂ ਤੁਹਾਡੀ ਖਤਮ ਹੁੰਦੀ ਕਦੇ। ਬਾਹਲਾ ਪਾਉਣ ਦੇ ਚੱਕਰ 'ਚ ਤੁਸੀਂ ਥੋੜ੍ਹੀਆਂ ਚੀਜ਼ਾਂ, ਖੁਸ਼ੀਆਂ ਸਭ ਭੁੱਲ ਜਾਂਦੇ ਹੋ ਅਤੇ ਜਾਨਵਰਾਂ ਵਾਲਾ ਬਿਹੇਵ ਕਰਨ ਲੱਗ ਜਾਂਦੇ ਹੋ, ਪਾੜ ਪਾੜ ਖਾਂਦੇ ਹੋ ਇੱਕ ਦੂਜੇ ਨੂੰ। ਖੁਸ਼ੀ ਤੁਸੀਂ ਲੱਭ ਕੇ ਦੇਖੋ, ਛੋਟੀਆਂ ਛੋਟੀਆਂ ਚੀਜ਼ਾਂ 'ਚ ਵੀ ਹੈਗੀ ਆ। ਜੇ ਤੁਹਾਨੂੰ ਨਹੀਂ ਲੱਭਦੀ ਤਾਂ ਫਿਰ ਤੁਸੀਂ ਕਰੋੜਾਂ 'ਚ ਬਹਿ ਜਾਓ, ਤੁਹਾਨੂੰ ਖੁਸ਼ੀ ਨਹੀਂ ਮਿਲਦੀ। ਚਾਹੇ ਤੁਸੀਂ ਅਰਬਾਪਤੀ ਹੋ, ਨਹੀਂ ਮਿਲਣੀ, ਕਿਉਂਕਿ ਤੁਹਾਨੂੰ ਸੰਤੁਸ਼ਟੀ ਨਹੀਂ ਹੈਗੀ। ਜਦੋਂ ਤੁਸੀਂ ਸਮਝੌਤੇ ਕਰਨਾ ਸਿੱਖ ਗਏ ਨਾ, ਛੋਟੀਆਂ ਛੋਟੀਆਂ ਚੀਜ਼ਾਂ 'ਚੋਂ ਵੀ ਖੁਸ਼ੀਆਂ ਲੱਭ ਲਓਗੇ। ਬਾਕੀ ਦੀਆਂ ਗੱਲਾਂ ਫੇਰ ਕਰਾਂਗੇ, ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ। ਠੀਕ ਹੈ ਜੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਗੁਰੂ ਰਾਮਦਾਸ ਤੁਹਾਡੇ ਘਰੇ ਬਹੁਤ ਸਾਰੀਆਂ ਢੇਰ ਸਾਰੀਆਂ ਖੁਸ਼ੀਆਂ ਦੇਣ। ਜੋ ਮੇਰੇ ਭੈਣ ਭਰਾ ਦੁਖੀ ਨੇ, ਵਾਹਿਗੁਰੂ ਉਹਨਾਂ ਨੂੰ ਵੀ ਤੰਦਰੁਸਤੀ ਤਰੱਕੀ ਦੇਵੇ, ਮੇਰੀ ਇਹੀ ਅਰਦਾਸ ਹੈ ਜੀ।